ਇਹ ਮਾਮਲਾ ਜੀ ਕਣਕ ਨੂੰ ਗਲਾਬੀ ਸੁੰਡੀ ਦਾ ਮਾਮਲਾ ਜੀ ਅਸੀਂ ਮਹਿੰਗੇ ਭਾਅ ਦੀ ਡੀਏਪੀ ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਵੀ ਵੀ ਮਹਿੰਗੇ ਭਾਅ ਦਾ ਪਾਇਆ ਪੰਜਾਬ ਸਰਕਾਰ ਜਿਹਦਾ ਮਿਲ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ ਵਿਚਵਾਓ ਅਸੀਂ ਵਿੱਚ ਪਰਾਲੀ ਵਾਈ ਹੈ ਤੋ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਜ ਮਹਿਕਮੇ ਵਾਲੇ ਆਏ ਨੇ ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ ਐਰਕ ਵੀ ਨਹੀਂ ਹੈ ਅੱਗ ਲਾਈ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਤੇ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿਦਾਂ ਪਈ ਹੈ ਕਲਾਬੀ ਸੁੰਡੀ ਕਣਕ ਜਿਹੜੀ ਸਾਰੀ ਨਸ਼ਟ ਹੋਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ ਹੁਣ ਮਾਹਕਮੇ ਦੇ ਅਧਿਕਾਰੀਆਂ ਦੱਸਿਆ ਜਿਹੜੀ ਉਹ ਸਾਹਿਬ ਆਏ ਨੇ ਤੇ ਮਤਲਬ ਸਾਡੇ ਇਨਸਪੈਕਟਰ ਸਾਹਿਬ ਆਏ ਨੇ ਉਹਨਾਂ ਨੂੰ ਵਿਖਾਇਆ ਉਹਨਾਂ ਦੇ ਧਿਆਨ ਚ ਲਿਆਂਦਾ ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਉਹਨਾਂ ਵਿਚਾਰੇ ਆਏ ਨੇ ਮੌਕਾ ਵੇਖਿਆ ਉਹਨਾਂ ਨੇ ਇਹ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਵਾਈਆ ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ ਤੋਂ ਪਰਾਲੀ ਕਿਹੇ ਬਣੇ ਲੱਗਦੀ ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ ਅਸੀਂ ਸਰਕਾਰ ਨੂੰ ਪੁਰਜੇਲ ਅਪੀਲ ਕਰਨੇ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ ਤੇ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਕਿਸਾਨ ਨਾਲ ਬਿਲਕੁਲ ਨਹੀਂ ਵਿੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣਿਆ ਹੋਰ ਕਿਸੇ ਦੀ ਦੇਣ ਨਹੀਂ ਸੈਂਟਰ ਦੀ ਵੀ ਹੋਏਗੀ ਪੰਜਾਬ ਗਵਰਨਮੈਂਟ ਦੀ ਵੀ ਹੋਏਗੀ ਗਾੜੀ ਸੈਲਰ ਵਾਲਾ ਤੇ 830 ਦੇ ਨਾਲ ਹੀ ਕਿਸਾਨ ਕਿਸਾਨਾਂ ਤੇ ਵੀ ਜਾਣਿਆ ਨਹੀਂ ਕਿ ਬਿਲਕੁਲ ਕੁਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੋਟ ਹੋਈ ਹੈ ਜੋ ਇਹ ਸਰਕਾਰ ਦੀ ਨੀਤੀ ਆ ਕਿ ਕਿਸਾਨ ਮਾਰ ਦੇਣੇ ਰਹਿ ਨਹੀਂ ਦੇਣੀ। ਉਹ ਜੀ ਬੈਲਰ ਸਾਡੇ ਇਧਰ ਆਉਂਦਾ ਹੀ ਕੋਈ ਨਹੀਂ ਸਾ ਪੋਲ ਨਿਕਾ ਪੋਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤਾਂ ਕਿ ਬੈਲਰ ਰੱਪੇ ਆਪਣੇ ਹੀ ਨਹੀਂ ਗੇ। ਬੈਲਰ ਤਾਂ ਸੜਕ ਦੇ ਨਾਲ-ਨਾਲ ਕੰਮ ਕਰਦੇ ਨੇ ਉਹ ਤੋਂ ਪਾਰ ਜਾਂਦੇ ਹੀ ਨਹੀਂ ਗੇ। ਉਹ ਵੀ 1000 ਰੁਪਏ ਕਿੱਲੇ ਦਾ ਮੰਗਦੇ ਨੇ ਸਾਡੇ। ਉਹ ਵੀ 1000 ਰੁਪਏ ਕਿੱਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਣਦੇ ਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨਾ ਹੋ ਸਰਕਾਰ ਆਪ ਉਥੇ ਵੈਸੇ ਵੈਸਲੀ ਹੋ ਰਹੀਦੀ ਆ ਲੋਕਾਂ ਕੋ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ ਇਹਦੇ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਇੱਕ ਸੂਰਿਆ ਖਸਾਰ ਕੋ ਹਾਲਤ ਕਰੇ ਸਾਨੂੰ ਪਰਾਲੀ ਦਾ ਮਾਵਜਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂ ਇਕੱਠੀਆਂ ਕਰਕੇ ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਨਾ ਤੇ ਹੁਣ ਸਾਡੀ ਕਣਕ ਮਰ ਗਈ ਅਸੀਂ ਕਿਧਰ ਨੂੰ ਜਾਵਾਂਗੇ ਜੀ ਅੱਜ ਸਾਡੇ ਕੋ ਪਿੰਡ ਛਾਪਰ ਜਾ ਜਾਂਦੇ ਕਿਸਾਨ ਬ੍ਰਿੰਦਰ ਸਿੰਘ ਨਾ ਟੈਲੀਫੋਨ ਤੇ ਸਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਣੀ ਦਾ ਮਲਾਇਆ ਮੌਕੇ ਤਣਕਾ ਮਾਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗਲਬੀ ਸੁੰਢੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ ਸੋ ਹੁਣ ਇਹਨਾਂ ਨੂੰ ਅਸੀਂ ਕਲੋਰ ਪੈਰੀਫਸ ਦੀ ਸਪਰਸ਼ ਕੀਤੀ ਹੈ 1 ਲੀਟਰ ਕਲੋਰ ਪੈਰੀਫਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਢੀ ਤੇ ਕੰਟਰੋਲ ਪਾਇਆ ਜਾ ਸਕੇ ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਢੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ ਤੇ ਜੇ ਇਹ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜੇਗੀ ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦੋ ਤਾਂ ਰੋਗ ਥਮੋ ਜੀ ਬੇਲਣਾ ਜਿਹੜੀ ਸਮੱਸਿਆ ਉਹ ਇੱਥੇ ਨਾ ਇੱਕ ਪੋਲਿਆ ਕਿਰਨ ਨਾਲਾ ਵਾਜਦਾ ਤੇ ਪੋਲ ਜਿਹੜਾ ਤੰਗ ਹੋਣ ਕਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਗਦੀ ਇਸ ਕਰਕੇ ਬਿਲ ਰੇ ਇਥੋਂ ਤੱਕ ਨਹੀਂ ਆ ਸਕੀ ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਸ ਮਸੱਇਆ ਹੈਗੀ